ਔਰ ਰਾਤ ਨੂੰ ਸੌਣ ਲੱਗਿਆ ਇੰਜ ਕਹਿ ਲੋ ਭੋਲਾ ਦੇਚ ਸੋਣਾ ਨੀਂਦ ਵੀ ਭੁੱਲ ਦੇਚ ਜਾਗਰਤੀ ਵੀ ਭੁੱਲ ਦੇਚ ਐਸੇ ਮਨੁੱਖ ਦਾ ਸੌਣਾ ਤੇ ਜਾਗਣਾ ਵਿਅਰਥ ਭਟਕਣਾ ਐਸੇ ਮਨੁੱਖ ਦੇ ਨੀਂਦ ਦੇ ਸੁਪਨੇ ਵੀ ਐਸੇ ਭयंकर ਆਉਣਗੇ ਕਿ ਇਹ ਸੁੱਤਾ ਹੋਇਆ ਵੀ ਤੜਪਦਾ ਰਹੇਗਾ ਬੇਚੈਨ ਤੇ ਬਿਆਕੁਲ ਰਹੇਗਾ ਜੈਸੇ ਕਿ ਦਿਨ ਦੇ ਸਮੇਂ ਸਿੱਖ ਸਾਹਿਬ ਕੇ ਹਰ ਕਰਦੇ ਸੰਨ ਮੂਰਖ ਮਨੁੱਖ ਦਾ ਸਭ ਤੋਂ ਵੱਡਾ ਗੁਣ ਹੈ ਚੁੱਪ ਰਹਿਣਾ ਕਿਉਂ ਬੋਲਦੇ ਮੂਰਖਤਾ ਪ੍ਰਗਟ ਹੁੰਦੀ ਬੋਲਦੇ ਮੂਰਖਤਾ ਪ੍ਰਗਟ ਹੁੰਦੀ ਹੋਰ ਤੇ ਕੁਝ ਪ੍ਰਗਟ ਕਰਨ ਦਾ ਵਸੀਲਾ ਹੈ ਨਹੀਂ ਦੇਖਦੇ ਆ ਮੂਰਖਤਾ ਪ੍ਰਗਟ ਨਹੀਂ ਆਉਂਦੀ ਸੁਣ ਕੀ ਰਿਹਾ ਮੂਰਖਤਾ ਪ੍ਰਗਟ ਨਹੀਂ ਆਉਂਦੀ ਚੱਲ ਕਿਹੜੇ ਪਾਸੇ ਰਿਹਾ ਮੂਰਖਤਾ ਪ੍ਰਗਟ ਨਹੀਂ ਆਉਂਦੀ ਮੂਰਖਤਾ ਪ੍ਰਗਟ ਹੁੰਦੀ ਹੈ ਬੋਲ ਕੇ ਮੂਰਖ ਦਾ ਸਭ ਤੋਂ ਵੱਡਾ ਗੁਣ ਹੈ ਚੁੱਪ ਰਹਿਣਾ ਪਰ ਜੇ ਕਿਦਰੇ ਕੇ ਚੁੱਪ ਰਹਿਣਾ ਮੇਰਾ ਗੁਣ ਹੈ ਸਮਝ ਲਓ ਮੂਰਖਤਾ ਉਸ ਦੀ ਸਮਾਪਤ ਹੋ ਗਈ ਮੂਰਖਤਾ ਉਸ ਦੀ ਖਤਮ ਹੋ ਗਈ ਉਹਨੂੰ ਕੋ ਝਲਕ ਮਿਲ ਗਈ ਸਤ ਸੰਗ ਦਾ ਇਹ ਹੀ ਲਾਭ ਹੈ ਸਤ ਪੁਰਸ਼ਾਂ ਦੀ ਸੌਬਤ ਦਾ ਇਹੇ ਪਾਠ ਪੜ੍ਹਨ ਦਾ ਇਹ ਹੀ ਲਾਭ ਹੈ ਕਿਸੇ ਦਿਨ ਮਨੁੱਖ ਨੂੰ ਆਪਣੀ ਮੂਰਖਤਾ ਦਿਖਾਈ ਦੇ ਜਾਏ ਈ ਜਿਹੜੀ ਆਹ ਕਥਾ ਕਹਾਣੀਆਂ ਸਤਸੰਗ ਵਿੱਚ ਗੱਲ ਕੀਤੀ ਜਾ ਰਹੀ ਹੈ ਪ੍ਰਮਾਤਮਾ ਦਿਖਾਈ ਦੇ ਜਾਏ ਪ੍ਰਮਾਤਮਾ ਦਿਖਾਈ ਦੇ ਜਾਏ ਨਹੀਂ ਇਹ ਨੰਬਰ 2 ਤੇ ਨੰਬਰ 3 ਤੇ ਗੱਲ ਹੈ ਪਹਿਲੀ ਗੱਲ ਤੇ ਹੈ ਅંધੇਰਾ ਦਿਖਾਈ ਦੇ ਜਾਏ ਮੂਰਖਤਾ ਦਿਖਾਈ ਦੇ ਜਾਏ ਪ੍ਰਮਾਤਮਾ ਦੇ ਅਖਰੀ ਅਰਥ ਨੇ ਪ੍ਰਕਾਸ਼ ਪਰ ਜਿਸ ਨੂੰ ਅંધੇਰਾ ਨਹੀਂ ਦਿਖਾਈ ਦੇ ਰਿਹਾ ਉਹਨੂੰ ਪ੍ਰਕਾਸ਼ ਕਿੱਥੇ ਦਿਖਾਈ ਦੇ ਰਿਹਾ ਦੂਸਰਾ ਅੰਧੇਰੇ ਵਿੱਚ ਚੱਲਣਾ ਚੱਲਣਾ ਨਹੀਂ ਹੁੰਦਾ ਭਟਕਣਾ ਹੁੰਦਾ ਹੈ ਰਸਤਾ ਦਿਖਾਈ ਨਹੀਂ ਦੇ ਰਿਹਾ ਮੈਂ ਚੱਲ ਰਿਹਾ ਠੀਕ ਹੈ ਮੈਂ ਚੱਲ ਰਿਹਾ ਕਨਾ ਭਟਕਣਾ ਨਾ ਮੰਜ਼ਿਲ ਦਿਖਾਈ ਦਿੰਦੀ ਹੈ ਨਾ ਰਸਤਾ ਦਿਖਾਈ ਦੇ ਰਿਹਾ ਸਾਰੀ ਜ਼ਿੰਦਗੀ ਮਨੁੱਖ ਦੀ ਕਿਰਤ ਦੇ ਵਿੱਚ ਬਤੀਤ ਹੁੰਦੀ ਹੈ ਨਾ ਕਿਰਤ ਦਿਖਾਈ ਦਿੰਦੀ ਹੈ ਨਾ ਕਿਰਤ ਦਾ ਅੰਜਾਮ ਦਿਖਾਈ ਦਿੰਦਾ ਨਾ ਕਰਮ ਦਿਖਾਈ ਦਿੰਦਾ ਹੈ ਨਾ ਕਰਮ ਦੀ ਆਖਰਿਤ ਦਿਖਾਈ ਦੇਂਦੀ ਹੈ ਤੇ ਇਹਨੂੰ ਕਰਨਾ ਕਹੋਗੇ ਨਹੀਂ ਇਹ ਤੇ ਭਟਕਣਾ ਹੈ ਇਹਨੂੰ ਚੱਲਣਾ ਕਹੋਗੇ ਇਹ ਤੇ ਭਟਕਣਾ ਹੈ ਹਜ਼ਾਰ ਅੰਧ ਇੱਕੇ ਹਜ਼ਾਰ ਅੰਦੇ ਦੂਸਰੀ ਸਮਤ ਵਿੱਚ ਆ ਰਹੇ ਹਨ ਟਕਰਾਈ ਜਾਣਗੇ ਜਗਤ ਟਕਰਾਉ ਹੈ ਕੌਮਾਂ ਟਕਰਾ ਰਹੇ ਨੇ ਦੇਸ਼ ਟਕਰਾ ਰਹੇ ਹੈ ਪਰਿਵਾਰ ਟਕਰਾ ਰਹੇ ਨੇ ਵਿਅਕਤੀ ਟਕਰਾ ਰਹੇ ਨੇ ਕਿਉਂਕਿ ਅੰਧੇਰਾ ਹੀ ਅੰਧੇਰਾ ਹੈ ਭਗਤ ਸ਼ਰਮ ਨੇ ਮਨ ਰੇ ਸੰਸਾਰ ਅੰਧ ਗਏ ਰ ਸਮਸਤ ਸੰਸਾਰ ਅંધੇਰੇ ਵਿੱਚ ਜੀ ਰੇ ਅੰਧਕਾਰ ਵਿੱਚ ਜੀ ਰੇ ਮੂਰਖਤਾ ਵਿੱਚ ਜੀ ਰੇ ਅਚੇਤਪਣੇ ਵਿੱਚ ਜੀ ਰੇ ਇਸ ਵਾਸਤੇ ਇਸ ਦਾ ਸਾਰੇ ਦਾ ਸਾਰਾ ਕਰਨਾ ਗਲਤ ਹੈ ਅੰधे ਦਾ ਚੱਲਣਾ ਭਟਕਣਾ ਹੈ ਮੂਰਖ ਦਾ ਪੂਜਾ ਪਾਠ ਵੀ ਵਿਰਥ ਹੈ ਮੂਰਖਤਾ ਦੇਚ ਕੀਤਾ ਹੋਇਆ ਦਾਨ ਉਹ ਵੀ ਵਿਰਥ ਹੈ ਮੂਰਖ ਦੇ ਹਰ ਕਰਮ ਦੇ ਚੋਂ ਹੰਕਾਰ ਦੀ ਬੂ ਆਵੇਗੀ ਨਿਰੰਕਾਰ ਦੀ ਸੁਗੰਧ ਨਹੀਂ ਮੂਰਖ ਦੀ ਹਰ ਕ੍ਰਿਤ ਦੇ ਚੋਂ ਬਿਲਕੁਲ ਬਦਬੋਹੀ ਹੋਵੇਗੀ ਵਾਸ਼ਨਾ ਦੀ ਪ੍ਰਾਰਥਨਾ ਦੀ ਸੁਗੰਧ ਨਹੀਂ ਆਵੇਗੀ ਪ੍ਰਾਰਥਨਾ ਦੀ ਮਹਿਕ ਨਹੀਂ ਆਵੇਗੀ ਇਸ ਵਾਸਤੇ ਮੇਰੇ ਦੇਖੇ ਉਨਾਂ ਦੇ ਚੋਂ 21 ਸਰਮੌਰਪੁਨ ਹੈ ਸੁਚੇਤ ਹੋ ਜਾਣਾ ਸਾਵਧਾਨ ਹੋ ਜਾਣਾ ਸਮਝ ਆ ਜਾਣੀ ਇੱਕੋ ਹੀ ਗੁਨਾਹ ਹੈ ਜੋ ਸਾਰੇ ਗੁਨਾਹਾਂ ਦੀ ਜਨਨੀ ਹੈ ਇੱਕੋ ਹੀ ਪਾਪ ਹੈ ਜੋ ਸਾਰੇ ਪਾਪਾਂ ਦਾ ਪਿਤਾਮਾ ਹੈ ਉਹ ਹੈ ਅਗਿਆਨ ਉਹ ਹੈ ਮੂੜਤਾ ਬਸ ਇਸੇ ਤੋਂ ਸਾਰੇ ਗੁਨਾਹ ਜਨਮ ਲੈਂਦੇ ਨੇ ਇਸੇ ਤੋਂ ਜੋ ਹੈ ਸਾਰੇ ਪਾਪ ਜਨਮ ਲੈਂਦੇ ਨੇ ਔਰ ਇਹ ਕਹਿਣ ਦੇ ਕੋਈ ਸੰਕੋਚ ਨਹੀਂ ਜੋ ਮੇਰੀ ਸਮਝ ਦੇਚ ਨਹੀਂ ਨਹੀਂ ਹੈ ਨਹੀਂ ਹੈ ਜੈਸੇ ਨਾਨਕੇ ਦਾਦਕੇ ਸਹੁਰੇ ਪਸ਼ੂਮਾ ਦੇ ਵੀ ਹੈਗੇ ਨੇ ਨਾਨੀ ਉਹਨਾਂ ਦੀ ਵੀ ਹੈ ਸੱਸ ਦੀ ਉਹਨਾਂ ਦੀ ਵੀ ਹੈ ਭੈਣ ਭਰਾ ਉਹਨਾਂ ਦੇ ਵੀ ਹਨ ਚਾਚੇ ਤਾਏ ਮਾਮੇ मामੀਆਂ ਮਾਸੀਆਂ ਉਹਨਾਂ ਦੀਆਂ ਵੀ ਹੈਗੀਆਂ ਨੇ ਸਮਝ ਨਹੀਂ ਗੀਆਂ ਸਮਝ ਨਹੀਂ ਆ। ਕਿਉਂਕਿ ਸਮਝ ਨਹੀਂ ਹੈ। ਤਾਂ ਪਸ਼ੂਆਂ ਦੀ ਦੁਨੀਆ ਦੇ ਵਿੱਚ ਪਰਿਵਾਰ ਨਹੀਂ ਹੈ। ਨਹੀਂ ਹੈ। ਅਗਰ ਸਮਝ ਨਹੀਂ ਹੈ। ਤਾਂ ਫਿਰ ਮਨੁੱਖਾਂ ਦੀ ਦੁਨੀਆ ਦੇ ਵਿੱਚ ਨਿਰੰਕਾਰ ਨਹੀਂ ਹੈ। ਨਹੀਂ ਹੈ। ਪਰਿਵਾਰ ਦੇ ਹੁੰਦੇ ਆ ਪਸ਼ੂ। ਪਰਿਵਾਰ ਤੋਂ ਬਿਨਾ ਜੀਉਂਦਾ ਹੈ। ਨਿਰੰਕਾਰ ਦੇ ਹੁੰਦੇ ਆ ਮਨੁੱਖ। ਨਿਰੰਕਾਰ ਤੋਂ ਬਿਨਾ ਜੀਉਂਦਾ ਹੈ ਈਸ਼ਵਰ ਤੋਂ ਬਿਨਾ ਜਿੰਦਾ ਜੀ ਰਿਹਾ ਹੈ ਈਸ਼ਵਰ ਤੋਂ ਬਿਨਾ ਜੀ ਰਿਹਾ ਹੈ ਪਸ਼ੂ ਜਿ세 ਭੈਣ ਭਰਾ ਦੇ ਸੰਬੰਧਾਂ ਤੋਂ ਬਿਨਾ ਜੀ ਰਿਹਾ ਹੈ ਮਾ ਮੇ ਚਾਚੇ ਤਾਏ ਤਾਈਆਂ ਦੇ ਸੰਬੰਧ ਤੋਂ ਬਿਨਾ ਜੀ ਰਿਹਾ ਹੈ ਨਾਨਕੇ ਦਾਦਕੇ ਸੌਰੇ ਹੁੰਦੇ ਹੋਇਆ ਵੀ ਉਹਨਾਂ ਦੇ ਬੋਧ ਤੋਂ ਬਿਨਾ ਜੀ ਰਿਹਾ ਹੈ ਪ੍ਰਮਾਤਮਾ ਦੇ ਹੁੰਦੇ ਹੋਇਆ ਮਨੁੱਖ ਪ੍ਰਮਾਤਮਾ ਦੇ ਬੋਧ ਤੋਂ ਬਿਨਾ ਜੀ ਰਿਹਾ ਹੈ ਸ਼ਾਇਦ ਇਸ ਵਾਸਤੇ ਗੁਰੂ ਨਾਨਕ ਕਿ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਕਹਿ ਦਿੱਤਾ ਗਿਆਨ ਹੀ ਗੁਰੂ ਹੈ ਗੁਰੂ ਗਿਆਨ ਹੈ ਗਿਆਨ ਗੁਰੂ ਆਤਮ ਉਪਦੇਸੋ ਨਾਮ ਬਿਬੋਤ ਲਗਾਓ ਅੰਧੇ ਚਾਨਣ ਰਖੀਏ ਦੀਵੇ ਬਲੇ 50 ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ 50 ਜਲ ਦੇ ਚਿਰਾਗ ਸਾਹਮਣੇ ਨੇ ਅਗਰ ਮਨੁਖ ਅੰਧਾ ਹੈ ਤਾਂ 50 ਦੀਵੇ ਵਿਅਰਥ ਹੋ ਗਏ ਪਤਾ ਨਹੀਂ ਮਨੁੱਖਤਾ ਦੇ ਸਾਹਮਣੇ ਕਿਤਨੇ ਅਵਤਾਰ ਵਿਅਰਥ ਹੋ ਗਏ ਨੇ ਕਿਤਨੇ ਜਲਦੇ ਹੋਏ ਦੀਵੇ ਵਿਰਥ ਹੋ ਗਏ ਨੇ ਜਲਦੇ ਰਹ ਵਣਦੇ ਰਹ ਰੋਸ਼ਨੀ ਔਰ ਜ਼ਿੰਦਗੀ ਦੇ ਦੀਵੇ ਰਿਤ ਉਹ ਆਪਣਾ ਹੋਂਮ ਜਲਾਉਂਦੇ ਰਹ ਆਪਣਾ ਸਮਾ ਜਲਾਉਂਦੇ ਰਹ ਆਪਣੀ ਸ਼ਕਤੀ ਜਲਾਉਂਦੇ ਰਹ ਔਰ ਉਸ ਤੋਂ ਜੋ ਰੋਸ਼ਨੀ ਪੈਦਾ ਹੁੰਦੀ ਰਹੀ ਕੋਸ਼ਿਸ਼ ਸੀ ਉਹਨਿਆ ਜਗਤ ਨੂੰ ਮਿਲੇ ਪਰ ਗੁਰੂ ਨਾਨਕ ਕਹਿੰਦੇ ਨੇ ਅੰਧੇ ਚਾਨਣ ਰਖੀਏ ਦੀਵੇ ਬਲੇ 50 ਜਲਦੇ 50 ਦੀਵੇ ਵਿਅਰਥ ਨੇ ਅੰधे ਦੇ ਸਾਹਮਣੇ ਪਤਨੀ ਮਰਨ ਨੂੰ ਨਾਕਾਰਾ ਕਰ ਚੁੱਕੀ ਹੈ ਬਿਲਕੁਲ ਨਾਕਾਰਾ ਕਰ ਚੁੱਕੀ ਹੈ ਕਹਿੰਦੇ ਨੇ ਜਿਸ ਕਲਾਸ ਦੇ ਜਿਸ ਸਕੂਲ ਦੀ ਕਲਾਸ ਦੇ بچے ਬਹੁਤ ਫੇਲ ਹੋ ਜਾਣ ਰਹਿ ਜਾਣ ਆ ਸੁਣਾਓ ਸਕਨ ਸਕੂਲ ਦੇ ਮੰਤਜ਼ਮ ਸੋਚਦੇ ਨੇ ਟੀਚਰ ਬਦਲੀਏ ਓਸਤਾਦ ਬਦਲੀਏ ਅਧਿਆਪਕ ਬਦਲੀਏ ਇਤਨੇ ਬੱਚੇ ਫੇਲ ਹੋ ਜਾਂਦੇ ਨੇ ਸ਼ਾਇਦ ਠੀਕ ਢੰਗ ਨਾਲ ਪੜਾ ਨਹੀਂ ਰਿਹਾ ਠੀਕ ਢੰਗ ਨਾਲ ਕਿਤਨਾ ਵੀ ਪੜਾਇਆ ਜਾਏ ਅਗਰ ਕੋਈ ਠੀਕ ਢੰਗ ਨਾਲ ਪੜਦਾ ਹੀ ਨਹੀਂ ਤਾਂ ਫਿਰ ਕੀ ਹੋਵੇਗਾ ਫਿਰ ਕੀ ਹੋਵੇਗਾ ਪ੍ਰਕਿਰਤੀ ਅਧਿਆਪਕ ਬਦਲਦੀ ਰਹੀ ਹੈ। ਔਰ ਇੱਕੋ ਹੀ ਸ਼੍ਰੇਣੀ ਦੇ ਸਨਾਤਨ ਮਤ ਦੇ 24 అవਤਾਰ ਆ। ਗੁਰੂ ਨਾਨਕ ਨੇ 10 ਰੂਪ धारण ਕੀਤੇ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ, ਗੁਰੂ ਅਮਰਦਾਸ ਜੀ ਦੇ ਰੂਪ ਵਿੱਚ, ਫਿਰ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ, ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਰੂਪ ਵਿੱਚ। ਚੇਵੇਂ ਪਾਦਸ਼ਾਹ ਧਨਗੁਰੂ ਅਰਗੁਵਿੰਦ ਸਾਹਿਬ ਜੀ ਮਹਾਰਾਜ ਦੇ ਰੂਪ ਵਿੱਚ ਫਿਰ ਸ਼ਮਾਂ ਜਲੀ ਗੁਰੂ ਹਰ ਫਿਰ ਬਾਲਕ ਗੁਰੂ ਧਨਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੀਪਕ ਲੈ ਕੇ ਅੱਗੇ ਆਏ ਫਿਰ ਸੱਚ ਦੀ ਮਸ਼ਾਲ ਲੈ ਕੇ ਅੱਗੇ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਫਿਰ ਰੋਸ਼ਨ ਜ਼ਮੀਰ ਬਣ ਕੇ ਰੋਸ਼ਨ ਚਿਰਾਗ ਬਣ ਕੇ ਮਹਾ ਸੂਰਜ ਬਣ ਕੇ ਪ੍ਰਗਟ ਹੋਏ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰ ਮਨੁੱਖਤਾ ਦੀ ਦੁਨੀਆ 'ਚ ਅੰਧੇਰਾ ਹੀ ਅੰਧੇਰਾ ਹੈ ਅੰਧੇਰਾ ਹੀ ਅੰਧੇਰਾ ਜਰਦਰਸਤ ਆਏ ਈਸਾ ਆਏ ਮੁਹੰਮਦ ਆਏ ਮੂਸਾ ਆਏ ਇਹ ਕੈਨ ਦੇ ਕੋਈ ਸੰਕੋਚ ਨਹੀਂ ਪਰ ਸਾਰਾ ਅੱਜ ਵੀ ਅੰਧੇਰੇ 'ਚ ਹੈ ਮਦਪੁਰਜ ਅੱਜ ਵੀ ਸਾਰਾ ਅੰਧੇਰੇ 'ਚ ਹੈ ਅਵਤਾਰਾਂ ਦੀ ਧਰਤੀ ਕਹਿਣ ਵਾਲੀ ਇਹ ਹਿੰਦੁਸਤਾਨ ਇਹ ਭਾਰਤ ਅਗਲੇ लाज से जैसे महान विचारक दार्शनक से संत चीन दी धरती ने पैदा किए तेने समस्त चीन आज भी अंधेरे देच आज भी अंधेरे देच सूफियां नु जन्म देन वाली ईरान दी धरती शेख सादी हाफिज मौलाना रूमी शमस्तवरेश और इसी तरीके दे नाल हाफिज उमर खय्याम इक तो इक महान ਦੀਵਾ ਜਲਿਆ ਉਸ ਧਰਤੀ ਦੇ ਇਰਾਨ ਅੱਜ ਵੀ ਪਰ ਬਲ ਅੰਧਕਾਰ ਦੇ ਚ ਹੈ ਭਟਕ ਰੇ ਹਜ਼ਾਰਾਂ ਚਿਰਾਗ ਬੇਕਾਰ ਹੋ ਜਾਣਗੇ ਉਹਨਾਂ ਮਨੁੱਖਾਂ ਦੇ ਸਾਹਮਣੇ ਜੋ ਅੰधे ਨੇ ਅੰधे ਨੇ ਅੰधे ਨੇ ਇਹ ਅੰਧਾ पण ਕਿਹੜੀ ਗੱਲ ਦਾ ਹੈ ਕੀ ਪ੍ਰਕਿਰਤੀ ਅੰਧਿਆਂ ਨੂੰ ਜਨਮ ਦਿੰਦੀ ਹੈ ਨਹੀਂ ਕਿਧਰੇ ਹਜ਼ਾਰਾਂ ਬੱਚਿਆਂ ਦੇ ਚੋਂ ਐਸਾ ਸੀ ਦੇਖ ਸਕਦੇ ਹਾਂ ਜੋ ਜਨਮ ਤੋਂ ਅੰਧਾ ਹੋ ਪ੍ਰਕਿਰਤੀ ਤੇ ਸੁਜਾਖਿਆ ਨੂੰ ਪੈਦਾ ਕਰਦੀ ਹੈ ਪ੍ਰਕਿਰਤੀ ਤੇ ਦੋਸ਼ ਆਇਦ ਨਹੀਂ ਕਰ ਸਕਦਾ ਹੈ ਪਰਮਾਤਮਾ ਤੇ ਗਿਆਨੀਆਂ ਨੂੰ ਪੈਦਾ ਕਰਦਾ ਹੈ ਬੀਜ ਮੰਤਰ ਸਰਬ ਕੋ ਗਿਆਨ ਗਊ ਦੇ ਬਛੜੇ ਨੇ ਜਨਮ ਲਿਆ ਹੈ ਥੋੜੀ ਦੇਰ ਬਾਅਦ ਉੱਠਦਾ ਹੈ ਔਰ ਗਉ ਦੇ ਅਸਤਨਾ ਦੀ طرف ਲਪ ਜੋ ਹੈ ਲਪਕਦਾ ਹੈ ਇਸ ਨੂੰ ਗਿਆਨ ਕਿਸ ਨੇ ਦੇ ਦਿੱਤਾ ਤੇਰੀ ਖੁਰਾਕ ਇਹਨਾਂ ਅਸਤਨਾ ਵਿੱਚ ਹੈ ਤੇਰਾ ਰਜ਼ਕ ਅਸਤਨਾ ਵਿੱਚ ਪਿਆ ਹੈ ਤੇ ਫਿਰ ਇਸ ਨੂੰ ਚੁੰਗਣ ਦਾ ਬੋਧ ਕਿਸ ਨੇ ਦੇ ਦਿੱਤਾ ਇਹ ਤੇ ਸਭ ਪ੍ਰਕਿਰਤੀ ਦੇ ਰਹੀ ਹੈ ਰਜ਼ਕ ਦੀ ਤਲਾਸ਼ ਦਾ ਬੋਧ ਪ੍ਰਮਾਤਮਾ ਦੇ ਰਿਹਾ ਹੈ ਰਾਜਗ੍ਰਹਿਮ ਦੀ ਤਲਾਸ਼ ਦਾ ਬੋਧ ਵੀ ਰਾਜਗ੍ਰਹਿਮ ਦੇ ਰਿਹਾ ਹੈ ਪਰਮਾਤਮਾ ਦੇ ਰਿਹਾ ਹੈ ਸਭ ਨੂੰ ਗਿਆਨ ਦੇ ਰਿਹਾ ਹੈ ਸਭ ਨੂੰ ਸੋਜ ਦੇ ਰਿਹਾ ਹੈ ਪਰ ਇਹ ਅੰਧਾਪਨ ਕਿਉਂ ਹੈ ਇੱਕ ਤੇ ਉਹ ਅੰਦਾ ਹੈ ਜਿਸ ਨੂੰ ਕਹਿ ਦਈਏ ਜਦੀ ਅੱਖਾਂ ਵਿੱਚ ਰੋਸ਼ਨੀ ਹੈ ਹੀ ਨਹੀਂ ਇੱਕ ਉਹ ਅੰਦਾ ਹੈ ਜੋ ਅੱਖਾਂ ਖੋਲੇ ਹੀ ਨਾ ਅੱਖਾਂ ਖੋਲੇ ਹੀ ਨਾ بس ਇਨਾਂ ਅੰਧਿਆਂ ਦੀ ਤਾਦਾਦ ਜ਼ਿਆਦਾ ਹੈ ਜੋ ਦੀਵੇ ਦੇ ਜਲਦੇ ਹੋਇਆ ਅੱਖਾਂ ਖੋਲਦੇ ਹੀ ਨਹੀਂ ਖੋਲਦੇ ਹੀ ਨਹੀਂ ਔਰ ਲੰਬੇ ਸਮੇਂ ਤੱਕ ਅੱਖਾਂ ਬੰਦ ਕਰਨ ਕਰਕੇ ਅੱਖਾਂ ਵਿੱਚ ਵੇਖਣ ਦੀ ਤਾਕਤ ਵੀ ਗਵਾ ਬੈਠਦੇ ਨੇ ਤਾਕਤ ਗਵਾ ਬੈਠਦੇ ਨੇ ਔਰ ਫਿਰ ਜੀਵਨ ਇਸ ਤਰ੍ਹਾਂ ਜੀਉਂਦੇ ਨੇ ਬਕਾਉਲੇ ਧਨ ਗੁਰੂ ਅਰਜਨ ਦੇਵ ਜੀ ਜੈਸੇ ਉੱਲੂ ਸੂਰਜ ਚੜ੍ਹਿਆ ਹੋਇਆ ਚਾਨਣਾ ਪਰ ਉੱਲੂ ਦੀ ਦੁਨੀਆ 'ਚ ਤੇ ਅੰਧੇਰਾ ਹੈ ਜੇ ਉੱਲੂ ਦੀ ਦੁਨੀਆ ਵਿੱਚ ਅੰਧੇਰਾ ਹੈ ਤੇ ਉਸ ਮਨੁੱਖ ਨੂੰ ਕੀ ਆਖਾਂਗੇ ਜਿਸ ਦੇ ਜੀਵਨ ਵਿੱਚ ਅੰਧੇਰਾ ਹੀ ਅੰਧੇਰਾ ਹੈ ਕਿ ਐਸਾ ਤੇ ਨਹੀਂ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਤੋ ਕਹਿਣ ਵਿੱਚ ਕੋਈ ਸੰਕੋਚ ਨਹੀਂ ਉੱਲੂ ਅੰਧੇਰੇ ਵਿੱਚ ਜੀ ਰਿਹਾ ਹੈ ਅੰਧੇਰੇ ਦੇ ਜੀ ਰਿਹਾ ਹੈ ਬਹੁਤੀ ਮਨੁੱਖਤਾ ਅੰਧਕਾਰ ਵਿੱਚ ਜੀ ਰਹੀ ਹੈ ਕਿਉਂਕਿ ਅੰਧਕਾਰ ਵਿੱਚ ਜੀ ਰਹੀ ਹੈ ਤੇ ਇਹਨੂੰ ਉੱਲੂ ਕਹਿਣ ਵਿੱਚ ਕੀ ਸੰਕੋਚ ਹੈ ਸੰਪਤ ਦੌਲ ਝੂਲ ਸੰਗ ਝੂਲਤ ਮਾਇਆ ਮਗਨ ਫਿਰਤ ਗੋਗਨਾ ਪੰਜਾਬੀ ਵਿੱਚ ਉੱਲੂ ਨੂੰ ਗੋਗੂ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੰਪਤ ਦੌਲ ਝੂਲ ਸੰਗ ਝੂਲਤ ਮਾਇਆ ਮਗਨ ਫਿਰਤ ਗੋਗਨਾ ਕੋਈ ਪ੍ਰਮਾਤਮਾ ਦੀ ਸਮਝ ਨਹੀਂ ਹਨੇਰਾ ਹੀ ਜ਼ਿੰਦਗੀ ਬਣ ਗਈ ਹੈ ਅੰਧੇਰਾ ਹੀ ਆਨੰਦ ਬਣ ਗਿਆ ਅੰਧੇਰਾ ਹੀ ਸੁਖ ਬਣ ਗਿਆ ਕਿਤਨਾ ਤਰਸ ਆਏਗਾ ਉਸ ਮਨੁੱਖ ਦੀ ਜ਼ਿੰਦਗੀ ਤੇ ਭਟਕਣਾ ਹੀ ਜਿਸ ਦੀ ਜ਼ਿੰਦਗੀ ਬਣ ਜਾਏ ਭਟਕਣਾ ਹੀ ਜਿਸ ਦੀ ਚਾਲ ਬਣ ਜਾਏ ਟਕਰਾਓ ਹੀ ਜਿਸ ਦਾ ਜੀਵਨ ਦਾ ਆਧਾਰ ਬਣ ਜਾਏ ਤੇ ਕਲ ਕਲੇਸ਼ ਜਿਸ ਦੀ ਜ਼ਿੰਦਗੀ ਦਾ ਲਕਸ਼ ਬਣ ਜਾਏ ਕਿਤਨਾ ਤਰਸ ਆਏਗਾ ਕਿਤਨੀ ਦਇਆ ਆਏਗੀ ਇਸ ਦਇਆ ਨੂੰ ਹਿਰਦੇ